Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਖਾਲਸਾ ਜੀ, ਇੱਕ ਮਾਤਾ ਜੀ ਸਨ, ਉਹ ਆਪਣੀ ਜੀਵਨੀ ਬਾਰੇ ਸੁਣਾਉਂਦੇ ਨੇ ਕਿ ਕਿਵੇਂ ਸ਼ਹੀਦਾਂ ਸਿੰਘਾਂ ਨੇ ਉਹਨਾਂ 'ਤੇ ਕਿਰਪਾ ਕੀਤੀ। ਮਾਤਾ ਜੀ ਨੇ ਦੱਸਿਆ ਕਿ ਮੇਰੇ ਪਰਿਵਾਰ ਵਿੱਚ ਮੇਰਾ ਘਰ ਵਾਲਾ ਸੀ ਜਿਹੜਾ, ਉਹ ਬਹੁਤ ਦਾਰੂ ਪੀਂਦਾ ਸੀ ਤੇ ਵਿਕਾਰ ਜਿਹਾ ਜੀਵਨ ਸੀ ਉਸਦਾ। ਤੇ ਕਹਿੰਦੇ ਮੇਰੇ ਮਨ ਵਿੱਚ ਸ਼ਰਧਾ ਸੀ ਮਹਾਰਾਜ ਦੇ ਪ੍ਰਤੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਜੀਵਨ ਮੈਂ ਬਚਪਨ ਵੇਲੇ ਪੜ੍ਹਿਆ ਸੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਨੂੰ ਮੈਂ ਜਾਣਦੀ ਸੀ। ਸ਼ਹੀਦਾਂ ਸਿੰਘਾਂ ਦੇ ਦਰ ਮੈਂ ਜਾਇਆ ਕਰਦੀ ਸੀ, ਅਰਦਾਸ ਬੇਨਤੀ ਕਰਿਆ ਕਰਦੀ ਸੀ। ਪਰ ਮੇਰਾ ਅਗਲਾ ਜੀਵਨ ਜਿਹੜਾ ਸੀ, ਮੈਨੂੰ ਘਰ ਵਾਲਾ ਮਿਲਿਆ, ਉਹ ਸ਼ਰਾਬੀ ਕਬਾਬੀ ਸੀ। ਉਹ ਕਹਿੰਦੀ ਮੈਂ ਬਹੁਤ ਮਨੋਂ ਤੰਗ ਸੀ ਤੇ ਮੈਂ ਜਦੋਂ ਵੀ ਅਰਦਾਸ ਕਰਨੀ, ਮਹਾਰਾਜ ਕਿਰਪਾ ਕਰੋ ਤੇ ਘਰੋਂ ਦਾਰੂ ਨਿਕਲ ਜਾਵੇ। ਕਹਿੰਦੇ ਮੇਰੇ ਮਨ ਵਿੱਚ ਖਿਆਲ ਆਇਆ ਕਿ ਚਲੋ ਕੀ ਕਰ ਸਕਦੇ ਹਾਂ, ਪਰ ਆਪਾਂ ਨੂੰ ਆਪਣਾ ਜੀਵਨ ਸੁਧਾਰਨਾ ਚਾਹੀਦਾ ਹੈ। ਕਹਿੰਦੀ ਮੈਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ 'ਤੇ ਜਾ ਕੇ ਉੱਥੇ ਅਰਦਾਸ ਬੇਨਤੀਆਂ ਕਰਕੇ ਅੰਮ੍ਰਿਤ ਛਕ ਕੇ ਘਰੇ ਆ ਗਈ। ਕਹਿੰਦੇ ਉਸੇ ਦਿਨ ਤੋਂ ਮੇਰੇ ਘਰ ਦੇ ਵਿੱਚ ਕਲਾ ਸ਼ੁਰੂ ਹੋ ਗਈ। ਮੇਰਾ ਘਰ ਵਾਲਾ ਜਿਹੜਾ ਦਾਰੂ ਪੀਂਦਾ ਸੀ, ਉਹਨੇ ਮੈਨੂੰ ਮਾਰਨਾ ਕੁੱਟਣਾ ਤੇ ਕਹਿਣਾ ਗਾਤਰਾ ਲਾਹ ਕੇ ਸੁੱਟ ਦੇ, ਜਾਂ ਤੈਨੂੰ ਕਿਹਨੇ ਕਿਹਾ ਸੀ ਅੰਮ੍ਰਿਤ ਛਕ ਕੇ ਆ, ਮੈਨੂੰ ਮੀਟ ਬਣਾ ਕੇ ਕੌਣ ਦਊਗਾ, ਦਾਰੂ ਪਾ ਕੇ ਕੌਣ ਦਊਗਾ। ਇੱਦਾਂ ਦੀਆਂ ਗੱਲਾਂ ਕਹਿੰਦੀ ਮੈਨੂੰ ਉਹਨੇ ਕੀਤੀਆਂ, ਮੇਰਾ ਜੀਣਾ ਵੀ ਖਰਾਬ ਕਰ ਦਿੱਤਾ, ਔਖਾ ਕਰ ਦਿੱਤਾ। ਕਹਿੰਦੀ ਫਿਰ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿਸੇ ਕੋਲੋਂ ਕਿ ਜੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਚੁਪਹਿਰਾ ਸਾਹਿਬ ਦੀ ਸੇਵਾ ਵਿੱਚ ਹਾਜ਼ਰੀ ਭਰੀਏ ਤਾਂ ਸਾਰੇ ਕਸ਼ਟ ਦੂਰ ਹੋ ਜਾਂਦੇ ਨੇ। ਕਹਿੰਦੀ ਮੈਂ ਐਤਵਾਰ ਗਈ, ਉੱਥੇ ਅਰਦਾਸ ਬੇਨਤੀ ਕਰਕੇ ਬਾਬਾ ਜੀ ਕੋਲੋਂ ਵੀ ਅੰਦਰ ਅਰਦਾਸ ਬੇਨਤੀ ਕਰਵਾਈ ਤੇ ਪਹਿਲੀ ਵਾਰ ਚੁਪਹਿਰਾ ਸਾਹਿਬ ਕੱਟਿਆ। ਉੱਥੇ ਇਹੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਅੱਗੇ ਇਹੋ ਅਰਦਾਸ ਕੀਤੀ ਕਿ ਮਹਾਰਾਜ ਜੀ, ਮੈਂ ਤੁਹਾਡੀ ਸ਼ਕਤੀ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਬਲ ਨੂੰ ਤਾਂ ਮੰਨਾਂਗੀ ਜੇ ਇੱਕ ਮਹੀਨੇ ਵਿੱਚ ਮੇਰਾ ਘਰ ਵਾਲਾ ਸ਼ਰਾਬ ਛੱਡ ਦੇਵੇ। ਕਹਿੰਦੀ ਇਹ ਅਰਦਾਸ ਕਰਕੇ ਮੈਂ ਘਰ ਆ ਗਈ। ਅਗਲੇ ਚੁਪਹਿਰੇ ਸਾਹਿਬ 'ਤੇ ਵੀ ਗਈ, ਉਸ ਤੋਂ ਅਗਲੇ 'ਤੇ ਵੀ ਗਈ। ਕਹਿੰਦੀ ਪਤਾ ਨਹੀਂ ਕੀ ਹੋਇਆ, ਰਾਤ ਮੇਰਾ ਘਰ ਵਾਲਾ ਸੁੱਤਾ ਏ ਤੇ ਸੁੱਤੇ ਨੂੰ ਕੋਈ ਦੱਬਾ ਪੈ ਜਾਂਦਾ ਹੈ, ਜਿੱਦਾਂ ਬੰਦਾ ਡਰ ਜਾਂਦਾ ਏ, ਇੱਦਾਂ ਉੱਠਿਆ ਤੇ ਲੁਕ ਰਿਹਾ ਸੀ। ਮੈਂ ਬੜਾ ਪੁੱਛਦੀ ਆਂ ਵੀ ਕੀ ਗੱਲ ਹੋਈ ਏ, ਕਿਉਂ ਡਰਦੇ ਹੋ? ਤੇ ਕਹਿੰਦੀ ਮੰਜੇ ਤੋਂ ਉੱਠ ਕੇ ਤੇ ਘਰ ਦੀ ਇੱਕ ਨੁੱਕਰ ਦੇ ਵਿੱਚ ਜਾ ਕੇ ਜਿੱਦਾਂ ਵੀ ਬਹੁਤ ਕਿਸੇ ਨੇ ਮਾਰਿਆ ਹੁੰਦਾ ਜਾਂ ਕਿਸੇ ਨੇ ਡਰਾਇਆ, ਇੱਦਾਂ ਜਾ ਕੇ ਬੈਠ ਗਿਆ। ਉਹ ਕਹਿਣ ਲੱਗੀ, ਮੈਂ ਤੇ ਮੇਰਾ ਬੇਟਾ ਅਸੀਂ ਦੋਨੇ ਉਹਨੂੰ ਪੁੱਛਦੇ ਹਾਂ ਵੀ ਕੀ ਗੱਲ ਹੋ ਗਈ, ਕੀ ਦੇਖ ਲਿਆ ਤੁਸੀਂ ਇਹੋ ਜਿਹਾ? ਕੁਝ ਨਹੀਂ ਕਹਿੰਦਾ ਤੇ ਨਾ ਬੋਲਦਾ, ਰੋਈ ਜਾਂਦਾ ਸੀ, ਹੱਥ ਮਾਰੀ ਜਾਂਦਾ ਸੀ ਕਿ ਪਰੇ ਹੋ ਜਾਓ ਮੇਰੇ ਕੋਲੋਂ, ਤੁਸੀਂ ਸਾਰੇ ਪਰੇ ਹੋ ਜਾਓ। ਕਹਿੰਦੀ ਇੱਦਾਂ ਅਸੀਂ ਬੜੇ ਡਰ ਗਏ ਵੀ ਕੀ ਦੇਖ ਲਿਆ ਇਹਨੇ, ਕੋਈ ਮਾੜਾ ਸੁਪਨਾ ਦੇਖ ਲਿਆ ਹੋਣਾ। ਕਹਿੰਦੀ ਉਹ ਸਾਰੀ ਰਾਤ ਉਸ ਨੁੱਕਰ ਚੋਂ ਹੀ ਨਹੀਂ ਨਿਕਲਿਆ। ਕਹਿੰਦੇ ਅਸੀਂ ਵੀ ਇੱਦਾਂ ਹੀ ਬੈਠੇ ਰਹੇ, ਕਰਨਾ ਕੀ ਸੀ, ਸ਼ਰਾਬ ਉਹਨੇ ਪੀਤੀ ਹੋਈ ਸੀ। ਅਗਲਾ ਦਿਨ ਚੜ੍ਹਿਆ, ਕਹਿੰਦੇ ਮੈਂ ਆਪਣੇ ਬੇਟੇ ਨੂੰ ਕਿਹਾ ਵੀ ਇਹਨੂੰ ਕੱਢ ਬਾਹਰ, ਚਾਹ ਪਾਣੀ ਪਿਆ। ਤੇ ਜਦੋਂ ਬੇਟਾ ਲੈਣ ਗਿਆ ਤਾਂ ਉਹ ਕਹਿੰਦਾ ਨਹੀਂ, ਮੈਂ ਨਹੀਂ ਬਾਹਰ ਆਉਣਾ, ਮੈਂ ਬਾਹਰ ਨਹੀਂ ਆਉਣਾ, ਤੁਸੀਂ ਮੈਨੂੰ ਬੁਲਾਓ ਨਾ। ਤੇ ਕਹਿੰਦੀ ਉਸ ਤੋਂ ਬਾਅਦ ਦੁਪਹਿਰ ਹੋ ਗਈ, ਉਹਨੇ ਕੁਛ ਨਹੀਂ ਖਾਧਾ ਪੀਤਾ ਤੇ ਉਸੇ ਨੁੱਕਰ 'ਚ ਹੀ ਬੈਠਾ ਏ। ਮੈਂ ਰੋਟੀ ਲੈ ਕੇ ਗਈ ਵੀ ਰੋਟੀ ਖਾ ਲਓ, ਉਹ ਕਹਿਣ ਲੱਗਾ ਨਹੀਂ, ਮੈਂ ਕੁਝ ਨਹੀਂ ਖਾਣਾ, ਮੈਂ ਕੁਝ ਨਹੀਂ ਖਾਣਾ ਅੱਜ ਤੋਂ ਬਾਅਦ। ਤੇ ਕਹਿੰਦੀ ਅਸੀਂ ਕਿਹਾ ਵੀ ਚੱਲ ਕੋਈ ਨਹੀਂ, ਤੂੰ ਨਾ ਖਾਈਂ, ਜੋ ਤੇਰਾ ਖਾਣ ਨੂੰ ਨਹੀਂ ਜੀਅ ਕਰਦਾ, ਪਰ ਆਹ ਪ੍ਰਸ਼ਾਦਾ ਛਕ ਲਾ, ਵੀ ਰਾਤ ਦਾ ਤੂੰ ਭੁੱਖਾ ਬੈਠਾ ਏ, ਰਾਤ ਦਾ ਹੀ ਡਰਿਆ ਬੈਠਾ ਏ ਤੇ ਨਾ ਹੀ ਦੱਸਦਾ ਵੀ ਹੋਇਆ ਕੀ ਏ ਤੈਨੂੰ। ਕਹਿਣ ਲੱਗੀ ਡਾਕਟਰ ਨੂੰ ਘਰੇ ਬੁਲਾਇਆ, ਉਹਨੇ ਕਿਹਾ ਵੀ ਇਹ ਡਰ ਗਿਆ ਕਿਸੇ ਚੀਜ਼ ਤੋਂ। ਚਲੋ ਇੱਦਾਂ ਦੀ ਖੇਡ ਹੋਈ, ਉਹ ਸ਼ਾਮਾਂ ਤੱਕ ਅੰਦਰੋਂ ਨਹੀਂ ਨਿਕਲਿਆ, ਰਾਤ ਵੀ ਨਹੀਂ ਨਿਕਲਿਆ, ਭੁੱਖਾ ਤਿਹਾਇਆ ਬੈਠਾ ਰਿਹਾ। ਮੈਂ ਉੱਥੇ ਪਾਣੀ ਕਹਿੰਦੀ ਦੇ ਕੇ ਆਈ ਹਾਂ, ਉੱਥੇ ਰੋਟੀ ਰੱਖੀ ਏ, ਨਾ ਰੋਟੀ ਖਾਧੀ ਏ, ਸਿਰਫ ਪਾਣੀ ਪੀਤਾ ਏ, ਉੱਥੇ ਹੀ ਬੈਠਾ ਏ। ਦੂਜੇ ਦਿਨ ਉੱਠ ਕੇ ਆਪੇ ਹੀ ਅੰਦਰੋਂ ਸਾਡੇ ਉੱਠਣ ਤੋਂ ਪਹਿਲਾਂ ਹੀ ਘਰੋਂ ਚਲਾ ਗਿਆ। ਸਾਨੂੰ ਪਤਾ ਨਹੀਂ ਕਦੋਂ ਗਿਆ, ਰਾਤ ਨੂੰ ਚਲਾ ਗਿਆ। ਤੇ ਮੈਂ ਸਵੇਰੇ ਉੱਠੀ, ਦੇਖਿਆ ਵੀ ਉੱਥੇ ਹੈ ਨਹੀਂ। ਤੇ ਮੈਂ ਆਪਣੇ ਬੇਟੇ ਨੂੰ ਉਠਾਇਆ ਵੀ ਆਪਣੇ ਪਿਓ ਨੂੰ ਦੇਖ ਭਾਈ, ਤੇਰਾ ਪਿਓ ਕਿੱਥੇ ਆ? ਮੇਰੇ ਬੇਟੇ ਨੇ ਵੀ ਆਸੇ-ਪਾਸੇ ਦੇਖਿਆ, ਘਰੋਂ ਬਾਹਰ ਵੀ ਦੇਖਿਆ, ਕਿਤੇ ਨਹੀਂ ਦਿਖਿਆ। ਤਾਂ ਉਹ ਕਹਿੰਦੀ ਮੈਂ ਕਿਹਾ ਦੇਖੀ ਕਿਤੇ ਦਾਰੂ ਵੱਲ ਨਾ ਚਲਾ ਗਿਆ ਹੋਵੇ ਜਾਂ ਖੇਤਾਂ 'ਚ ਨਾ ਚਲਾ ਗਿਆ ਹੋਵੇ। ਉੱਧਰ ਵੀ ਭੇਜਿਆ ਪਰ ਕਿਤੇ ਨਹੀਂ ਮਿਲਿਆ। ਤੇ ਫਿਰ ਦਿਨ ਹੋਏ ਤੇ ਅਸੀਂ ਆਸੇ-ਪਾਸੇ ਪੁੱਛਿਆ, ਕਿਸੇ ਦੇ ਘਰ ਤਾਂ ਨਹੀਂ ਚਲਾ ਗਿਆ, ਕਿਸੇ ਦੇ ਨਾਲ ਤਾਂ ਨਹੀਂ ਚਲਾ ਗਿਆ, ਕਿੱਥੇ ਚਲਾ ਗਿਆ? ਬੜੀ ਫਿਕਰ ਲੱਗੀ ਪਈ ਵੀ ਰਾਤ ਕੱਲ੍ਹ ਪਰਸੋਂ ਦਾ ਡਰਿਆ ਪਿਆ ਏ, ਕਿੱਥੇ ਚਲਾ ਗਿਆ ਹੋਵੇਗਾ। ਮਾਤਾ ਜੀ ਕਹਿੰਦੀ ਮੈਂ ਮਹਾਰਾਜ ਅੱਗੇ ਅਰਦਾਸ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਵੀ ਚੱਲ ਜਿੱਦਾਂ ਦਾ ਵੀ ਏ, ਇਹਨੂੰ ਪਤਾ ਨਹੀਂ ਕੀ ਗੱਲ ਹੋਈ ਆ, ਵੀ ਘਰੇ ਭੇਜ ਦਓ।
ਕਹਿੰਦਾ ਸਾਨੂੰ ਇੱਕ ਸਿੰਘ ਨੇ ਦੱਸਿਆ, ਮੈਂ ਉਹਨੂੰ ਬੱਸ ਅੱਡੇ 'ਤੇ ਖੜ੍ਹਾ ਦੇਖਿਆ ਵੀ ਸ਼ਾਇਦ ਬੱਸ 'ਤੇ ਚੜ੍ਹਿਆ ਉਹ, ਤੇ ਕਹਿੰਦੀ ਮੈਨੂੰ ਫਿਕਰ ਲੱਗ ਗਈ ਵੀ ਪਤਾ ਨਹੀਂ ਕਿੱਥੇ ਚਲਾ ਗਿਆ, ਕਿਉਂ ਚਲਾ ਗਿਆ, ਇੱਦਾਂ ਕਦੀ ਜਾਂਦਾ ਨਹੀਂ ਸੀ ਹੁੰਦਾ। ਕਹਿੰਦੀ ਅਸੀਂ ਦੁਪਹਿਰ ਤੱਕ ਦੇਖਿਆ ਆਸੇ-ਪਾਸੇ, ਦੋ ਚਾਰ ਪਿੰਡ ਦੇਖੇ ਤੇ ਹੋਰ ਵੀ ਬੱਸ ਅੱਡੇ ਸ਼ਹਿਰ ਜਾ ਕੇ ਵੀ ਦੇਖਿਆ, ਪਰ ਸਾਨੂੰ ਨਹੀਂ ਮਿਲਿਆ। ਕਹਿਣ ਲੱਗੀ ਸ਼ਾਮਾਂ ਨੂੰ ਆਇਆ, ਅੰਮ੍ਰਿਤ ਛਕਿਆ ਹੋਇਆ, ਗਾਤਰਾ ਉੱਤੋਂ ਦੀ ਪਾਇਆ ਹੋਇਆ ਉਹਨੇ, ਅੰਮ੍ਰਿਤ ਛਕਿਆ ਹੋਇਆ, ਤੇ ਜਦੋਂ ਘਰ ਅੰਦਰ ਆਇਆ ਤਾਂ ਮੈਂ ਹੈਰਾਨ ਹੋ ਗਈ ਵੀ ਇਹਨੂੰ ਕੀ ਹੋ ਗਿਆ, ਇਹਨੇ ਇਹੋ ਜਿਹਾ ਕੀ ਦੇਖਿਆ। ਤੇ ਉਹ ਕਹਿੰਦਾ ਮੈਨੂੰ ਭਗਵਾਨ ਨੇ ਵੀ ਮੈਨੂੰ ਉਹਨੇ ਨਰਕ ਵਿਖਾ ਦਿੱਤਾ ਏ, ਮੈਂ ਸਾਰੇ ਨਰਕ ਵੇਖ ਲਏ ਨੇ, ਉੱਥੇ ਕਿੱਦਾਂ ਲੋਕਾਂ ਨੂੰ ਕੁੱਟਦੇ ਨੇ, ਕਿੱਦਾਂ ਲੋਕਾਂ ਨੂੰ ਟੰਗਿਆ ਹੋਇਆ, ਕਿੱਦਾਂ ਕੜਾਹਿਆਂ 'ਚ ਸੜਦੇ ਪਏ ਆ, ਕਿੱਦਾਂ ਅੰਨ੍ਹੇ ਕੀਤੇ ਜਾ ਰਹੇ ਆ, ਮੈਂ ਸਾਰਾ ਹੀ ਨਰਕ ਦੇਖ ਲਿਆ। ਉਹ ਨਰਕ ਦੇ ਵਿੱਚੋਂ ਜਦੋਂ ਮੈਂ ਸੁਪਨੇ ਦੇ ਵਿੱਚੋਂ ਕੁਝ ਦੇਖਦਾ ਸੀ, ਉਹਦੇ ਵਿੱਚੋਂ ਇੱਕ ਬੰਦਾ ਬਾਹਰ ਆ ਗਿਆ, ਉਹਦੇ ਲੰਮੇ ਲੰਮੇ ਸਿੰਗ ਨੇ, ਬੜਾ ਭਿਆਨਕ ਉਹਦਾ ਸਰੂਪ ਏ, ਤੇ ਉਹ ਬਾਹਰ ਆ ਗਿਆ। ਉਹਨੇ ਮੈਨੂੰ ਡਰਾਇਆ ਸੀ, ਮੈਨੂੰ ਕਹਿੰਦਾ ਜੇ ਤਾਂ ਬਚਣਾ ਈ ਤੇ ਗੁਰੂ ਦੇ ਲੜ ਲੱਗ ਜਾ, ਆਹ ਦਾਰੂ ਛੱਡ ਦੇ, ਨਹੀਂ ਤਾਂ ਤੈਨੂੰ ਵੀ ਇੱਦਾਂ ਲੈ ਕੇ ਜਾਵਾਂਗੇ ਤੇ ਸਾਰੀਆਂ ਸਜ਼ਾ 'ਚੋਂ ਲੰਘਾਵਾਂਗੇ। ਕਹਿੰਦਾ ਮੈਂ ਉਹਦਾ ਐਸਾ ਭਿਆਨਕ ਰੂਪ ਦੇਖ ਕੇ ਗੂੰਗਾ ਬੋਲਾ ਹੀ ਹੋ ਗਿਆ ਸੀ, ਸਭ ਕੁਝ ਮੈਨੂੰ ਭੁੱਲ ਗਿਆ ਸੀ, ਮੈਨੂੰ ਇੱਦਾਂ ਲੱਗਾ ਸੀ ਕਿ ਮੈਂ ਮਰ ਗਿਆ। ਤੁਸੀਂ ਮੈਨੂੰ ਬੁਲਾਉਂਦੇ ਸੀਗੇ, ਮੈਨੂੰ ਕੋਈ ਸੁੱਧ ਬੁੱਧ ਨਹੀਂ ਸੀ। ਕਹਿੰਦਾ ਉਸ ਡਰ ਕਰਕੇ ਮੈਂ ਗੁਰੂ ਘਰ ਜਾ ਕੇ ਅੰਮ੍ਰਿਤ ਛਕ ਕੇ ਅੱਜ ਗੁਰੂ ਵਾਲਾ ਬਣ ਗਿਆ, ਤੇ ਮੈਨੂੰ ਕੁਝ ਨਹੀਂ ਪਤਾ ਕਿੱਦਾਂ ਰਹਿਣਾ ਹੈ, ਕਿਵੇਂ ਰਹਿਣਾ, ਤੇ ਮੈਨੂੰ ਦਾਰੂ ਦੇ ਲਾਗੇ ਨਾ ਜਾਣ ਦਿਓ, ਪਰ ਜਿੱਦਾਂ ਮੈਨੂੰ ਮਹਾਰਾਜ ਨੇ ਡਰ ਦਿਖਾ ਦਿੱਤਾ ਏ, ਮੈਂ ਕਦੇ ਨਹੀਂ ਜਾਵਾਂਗਾ, ਗੁਰੂ ਵਾਲਾ ਬਣ ਗਿਆ। ਕਹਿੰਦੀ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਕੀਤੀ ਸੀ ਕਿ ਬਾਬਾ ਜੀ ਇੱਕ ਮਹੀਨੇ ਵਿੱਚ ਲੈ ਕੇ ਆਓ, ਤੇ ਪਰ ਉਹ ਇੱਕ ਮਹੀਨੇ ਵਿੱਚ ਆਉਣ ਵਾਲਾ ਨਹੀਂ ਸੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਇਹੋ ਜਿਹੀ ਖੇਡ ਵਰਤਾ ਦਿੱਤੀ ਕਿ ਨਰਕ ਵਿਖਾ ਦਿੱਤੇ ਇਹਨੂੰ। ਕਹਿੰਦੀ ਚਲੋ ਉਹ ਕੰਮ ਹੋਇਆ ਤੇ ਮੈਂ ਸੋਚਿਆ ਵੀ ਹੁਣ ਚੁਪਹਿਰਾ ਸਾਹਿਬ 'ਤੇ ਜਾਇਆ ਕਰਾਂਗੇ। ਇੱਕ ਮਹੀਨਾ ਗਈ, ਇੱਕ ਮਹੀਨੇ ਬਾਅਦ ਮੇਰਾ ਬੱਚਾ ਫੌਜ 'ਚ ਭਰਤੀ ਹੋਣ ਵਾਸਤੇ ਰੋਜ਼ ਹੀ ਦੌੜਦਾ ਸੀ। ਉਹਨੂੰ ਇੱਕ ਸਾਲ ਹੋ ਗਿਆ ਸੀ ਦੌੜ ਲਗਾਉਂਦਿਆਂ, ਆਪਣੀ ਪ੍ਰੈਕਟਿਸ ਕਰਦਿਆਂ, ਭਰਤੀ ਆਉਣ ਵਾਲੀ ਸੀ।
ਉਹਦੇ ਵਿੱਚ 20 ਦਿਨ ਰਹਿੰਦੇ ਸੀ ਤੇ ਕਹਿਣ ਲੱਗੀ, 20 ਦਿਨ ਪਹਿਲਾਂ ਮੇਰੇ ਬੇਟੇ ਦੇ ਸੱਟ ਲੱਗ ਗਈ, ਮੋਟਰਸਾਈਕਲ ਕੋਈ ਮਾਰ ਗਿਆ ਤੇ ਉਹਦੀ ਲੱਤ ਖਲੋ ਗਈ। ਲੱਤ ਜਿਹੜੀ ਸੀ ਉਹਦੀ ਕੋਈ ਨਾੜ ਦੱਬ ਹੋ ਗਈ ਤੇ ਉਹ ਲੱਤ ਤੋਂ ਘੜੀਸ ਕੇ ਤੁਰਦਾ ਸੀ। ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਅੱਗੇ ਅਰਦਾਸ ਕੀਤੀ ਕਿ ਮਹਾਰਾਜ ਜੀ, ਅੱਗੇ ਤੁਸੀਂ ਮੇਰੀ ਮਨੋਕਾਮਨਾ ਪੂਰੀ ਕੀਤੀ, ਮੇਰੇ ਤੇ ਕਿਰਪਾ ਕੀਤੀ, ਇੱਕ ਮਹੀਨੇ ਤੋਂ ਪਹਿਲਾਂ ਮੇਰੇ ਘਰੋਂ ਦਾਰੂ ਦਾ ਕੋਹੜ ਕੱਢ ਦਿੱਤਾ। ਹੁਣ ਕਿਰਪਾ ਕਰੋ, ਮੇਰੇ ਬੱਚੇ ਦੀ ਲੱਤ ਠੀਕ ਹੋ ਜੇ, ਇਹ ਫੌਜ ਭਰਤੀ ਵਾਸਤੇ ਜਾਣਾ ਚਾਹੁੰਦਾ, ਮਹਾਰਾਜ ਕਿਰਪਾ ਕਰੋ। ਕਹਿਣ ਲੱਗੀ, ਇਸ ਤਰ੍ਹਾਂ ਅਰਦਾਸ ਕਰਕੇ ਮੈਂ ਫਿਰ ਚੁਪਹਿਰਾ ਸਾਹਿਬ ਤੇ ਜਾਣਾ ਸ਼ੁਰੂ ਕਰ ਦਿੱਤਾ। ਕਹਿੰਦੀ ਉੱਥੇ ਮੈਨੂੰ ਇੱਕ ਬਜ਼ੁਰਗ ਮਿਲਿਆ, ਉਹਦੇ ਨਾਲ ਮੈਂ ਗੱਲ ਕੀਤੀ ਕਿ ਮੈਂ ਆਉਣੀ ਆ ਇਸ ਕਰਕੇ ਕਿ ਮੇਰੇ ਬੇਟੇ ਦੀ ਲੱਤ ਜੋ ਖੜ੍ਹ ਗਈ ਏ। ਤੇ ਉਹ ਬਜ਼ੁਰਗ ਕਹਿਣ ਲੱਗਾ ਕਿ ਲੈ, ਇਹ ਕਿੱਡੀ ਕੁ ਵੱਡੀ ਬਿਮਾਰੀ ਆ ਕਿਤੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦੀ ਜੋਤ ਦਾ ਘਿਓ ਲੈ ਕੇ ਜਾਓ ਤੇ ਉਹਦੀ ਲੱਤ ਤੇ ਮਾਲਿਸ਼ ਕਰੋ। ਕਹਿੰਦੀ ਮੈਂ ਇਸ ਤਰ੍ਹਾਂ ਹੀ ਕੀਤਾ। ਮੈਂ ਇਹੀ ਸੋਚਿਆ ਕਿ ਮੈਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਰਾਹੇ ਪਾਇਆ। ਕਹਿੰਦੀ ਮੈਂ ਜੋਤ ਦੇ ਵਿੱਚੋਂ ਘਿਓ ਲੈ ਕੇ ਘਰ ਗਈ, ਆਪਣੇ ਬੱਚੇ ਦੀ ਲੱਤ ਦੀ ਮਾਲਿਸ਼ ਕੀਤੀ। ਕਹਿੰਦੀ 2 ਹਫ਼ਤੇ ਬਾਅਦ ਜਦੋਂ ਮੈਂ ਫਿਰ ਆਈ, ਫਿਰ ਜੋਤ ਦਾ ਘਿਓ ਲੈ ਕੇ ਗਈ, ਫਿਰ ਮਾਲਿਸ਼ ਕੀਤੀ ਤੇ ਭਰਤੀ ਦੇ ਆਉਣ ਤੋਂ 5 ਦਿਨ ਪਹਿਲਾਂ ਮੇਰੇ ਬੇਟੇ ਦੀ ਲੱਤ ਬਿਲਕੁਲ ਸਹੀ ਹੋ ਗਈ। ਇਹ ਦੋ ਕਾਰਜ ਮੇਰੇ ਘਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਕਿਰਪਾ ਕਰਕੇ ਸਫਲ ਕੀਤੇ। ਤੇ ਉਹ ਕਹਿੰਦੀ, ਮੈਂ ਇਹੋ ਕਹਿਣਾ ਚਾਹੁੰਦੀ ਹਾਂ ਕਿ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਝੁਕੋ। ਗੁਰੂ ਰਾਮਦਾਸ ਮਹਾਰਾਜ ਦੇ ਦਰ ਦਾ ਜਿਹੜਾ ਸੇਵਕ ਹੈ, ਉਹ ਸੇਵਕ ਹਨ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਪਰਿਕਰਮਾ ਦੇ ਵਿੱਚ ਸਤਿਗੁਰ ਜੀ ਦੇ ਸਾਜਿਆ ਹੋਇਆ ਬਾਬਾ ਦੀਪ ਸਿੰਘ ਸਾਹਿਬ ਜੀ, ਤੇ ਉਹਦੇ ਕੋਲੋਂ ਜੇ ਕੋਈ ਫਰਮਾਇਸ਼ ਪਾਉਣੀ ਏ ਜਾਂ ਉਹਦੇ ਕੋਲੋਂ ਕੁਛ ਲੈਣਾ ਏ ਤਾਂ ਉਹ ਝਟਪਟ ਦਿੰਦਾ ਏ। ਇਸ ਕਰਕੇ ਸ਼ਹੀਦਾਂ ਸਿੰਘਾਂ ਦੀ, ਮਹਾਰਾਜ ਦੀਆਂ ਲਾਡਲੀਆਂ ਫੌਜਾਂ ਦੀ ਸਦਾ ਜੈ ਜੈਕਾਰ ਕਰੋ, ਨਮਸਕਾਰ ਕਰੋ ਤੇ ਸ਼ਹੀਦ ਸਿੰਘ ਤੁਹਾਡੀਆਂ ਚੜ੍ਹਦੀਆਂ ਕਲਾ ਕਰਨਗੇ। ਸੋ ਖਾਲਸਾ ਜੀ, ਇਹ ਸੀ ਇੱਕ ਮਾਤਾ ਜੀ ਦੀ ਹੱਡ ਬੀਤੀ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਉਹਨਾਂ ਦੇ ਘਰੋਂ ਦਾਰੂ ਦਾ ਕੋਹੜ ਦੂਰ ਕੀਤਾ ਤੇ ਮਨੋਕਾਮਨਾ ਅਰਦਾਸਾਂ ਪ੍ਰਵਾਨ ਕੀਤੀਆਂ।
ਖਾਲਸਾ ਜੀ, ਅੱਜ
ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਜੀ ਇੱਕ ਭੈਣ ਦੀ ਹੱਡ ਬੀਤੀ, ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਸੀ ਕਿ ਇੱਕ ਸ਼ਬਦ ਦਾ ਜਾਪ ਕਰਨ ਦੇ ਨਾਲ ਉਹ ਭੈਣ ਨੇ ਦੱਸਿਆ ਸੀ ਖਾਲਸਾ ਜੀ ਕਿ ਉਹ ਚੁਪਹਿਰਾ ਸਾਹਿਬ ਜ਼ਿਆਦਾ ਲੰਬਾ ਸਮਾਂ ਬਹਿ ਕੇ ਨਹੀਂ ਸੀ ਕੱਟ ਸਕਦੇ, ਜ਼ਿਆਦਾ ਲੰਬਾ ਸਮਾਂ ਬੈਠ ਕੇ ਪਾਠ ਨਹੀਂ ਸੀ ਕਰ ਸਕਦੇ। ਤੇ ਉਹਨਾਂ ਨੇ ਦੱਸਿਆ ਕਿ ਮੈਂ ਇਸ ਸ਼ਬਦ ਦੇ ਜਾਪ ਨਾਲ ਪਹਿਲਾਂ ਤਾਂ ਕਹਿੰਦੇ ਕਿ ਮੈਂ ਕੇਸੀ ਇਸ਼ਨਾਨ ਕਰਕੇ ਤੇ ਜੋਤ ਜਗਾਉਂਦੀ ਸੀ, ਜੋਤ ਜਗਾ ਕੇ ਤੇ ਉਸ ਦੇ ਨੇੜੇ ਬੈਠ ਕੇ ਸ਼ਬਦ ਦਾ ਜਾਪ ਕਰਨਾ। ਕਹਿੰਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮੇਰੇ ਤੇ ਬਹੁਤ ਕਿਰਪਾ ਹੋਈ। ਕਹਿੰਦੇ ਮੇਰੀਆਂ ਸਾਰੀਆਂ ਮਨੋਕਾਮਨਾ ਅਰਦਾਸਾਂ ਵੀ ਪੂਰੀਆਂ ਹੋਈਆਂ। ਉਹਨਾਂ ਨੇ ਸਾਡੇ ਨਾਲ ਇਹ ਸਾਂਝੀ ਕੀਤੀ ਜੋ ਵਾਰਤਾ ਖਾਲਸਾ ਜੀ, ਭੈਣ ਨੇ ਦੱਸਿਆ ਕਿ ਹੋਰ ਸੰਗਤਾਂ ਦੇ ਨਾਲ ਵੀ ਸਾਂਝੀ ਕਰਿਓ। ਇਸ ਵੀਡੀਓ ਦੇ ਰਾਹੀਂ ਅਸੀਂ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਮੂਲ ਮੰਤਰ ਦੇ ਜਾਪ ਦੇ ਵਿੱਚ ਬੜੀ ਸ਼ਕਤੀ ਏ, ਇਹ ਗੱਲ ਭਾਵੇਂ ਆਪਾਂ ਸਾਰੇ ਹੀ ਜਾਣਦੇ ਹਾਂ, ਪਰ ਜੇਕਰ ਅਸੀਂ ਰੋਜ਼ ਹੀ ਮੂਲ ਮੰਤਰ ਦਾ ਜਾਪ ਕਰੀਏ, ਉਹਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਕੀ ਫਰਕ ਪਵੇਗਾ? ਆਓ ਅੱਜ ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ ਵੀ ਮੂਲ ਮੰਤਰ ਕਰਨਾ ਆਰੰਭ ਕਰ ਦੇਵੋਗੇ ਤੁਸੀਂ। ਸਾਡੇ ਇਹ ਵਿਚਾਰ ਸੁਣ ਕੇ ਤੁਹਾਨੂੰ ਮੂਲ ਮੰਤਰ ਦੀ ਸ਼ਕਤੀ ਦੇ ਬਾਰੇ ਵਿੱਚ ਪਤਾ ਲੱਗੇਗਾ। ਆਓ ਖਾਲਸਾ ਜੀ ਜਾਣਦੇ ਆ ਇਹ ਵਿਚਾਰ, ਪੂਰੇ ਧਿਆਨ ਦੇ ਨਾਲ ਵੀਡੀਓ ਨੂੰ ਸੁਣਿਓ। ਖਾਲਸਾ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਮੂਲ ਮੰਤਰ ਦਾ ਜੇ ਪਾਠ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਏ, ਜੇਕਰ ਕੋਈ ਵੀ ਪ੍ਰੈਗਨੈਂਟ ਔਰਤ ਇਹ ਪਾਠ ਕਰਨਾ ਸ਼ੁਰੂ ਕਰ ਦੇਵੇ ਤਾਂ ਪੈਦਾ ਹੋਣ ਵਾਲਾ ਜਿਹੜਾ ਵੀ ਬੱਚਾ ਹੋਵੇਗਾ ਉਹ ਬਹੁਤ ਚੜ੍ਹਦੀ ਕਲਾ ਵਾਲਾ ਹੋਵੇਗਾ। ਖਾਲਸਾ ਜੀ, ਜੋ ਵੀ ਆਪਣੇ ਮਨ ਦੇ ਵਿੱਚ ਸ਼ਰਧਾ ਭਾਵਨਾ ਏ, ਜੋ ਆਪਣੀ ਅਰਦਾਸ ਬੇਨਤੀ ਏ, ਮੂਲ ਮੰਤਰ ਦੇ ਜਾਪ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਏ ਕਿ ਆਪਣੇ ਸਾਰੇ ਹੀ ਕਾਰਜ ਸਫਲ ਹੋ ਜਾਂਦੇ ਨੇ ਜੇ ਆਪਾਂ ਹਰ ਰੋਜ਼ 108 ਵਾਰ ਮੂਲ ਮੰਤਰ ਦਾ ਜਾਪ ਕਰੀਏ। ਖਾਲਸਾ ਜੀ, ਹੁਣ ਉਹ ਭੈਣ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਦੇ ਆ। ਭੈਣ ਨੇ ਦੱਸਿਆ, ਕਹਿੰਦੇ ਕਿ ਮੇਰੇ ਸਹੁਰਾ ਪਰਿਵਾਰ ਦੇ ਵਿੱਚ ਜਦੋਂ ਮੈਂ ਵਿਆਹ ਕਰਕੇ ਆਈ ਤੇ ਕਹਿੰਦੇ ਕਾਫੀ ਸਮਾਂ ਮੇਰੇ ਕੋਲ ਕੋਈ ਬੱਚਾ ਨਹੀਂ ਸੀ ਹੋਇਆ। ਕਹਿੰਦੇ ਮੈਂ ਬਹੁਤ ਮੈਡੀਸਿਨ ਵੀ ਲਈ, ਬਹੁਤ ਦਵਾਈਆਂ ਵੀ ਲਈਆਂ। ਕਾਫੀ ਕੁਛ ਕਰਨ ਦੇ ਬਾਅਦ ਦੇ ਵਿੱਚ ਖਾਲਸਾ ਜੀ ਭੈਣ ਕਹਿੰਦੇ ਕਿ ਮੈਨੂੰ ਬਿਲਕੁਲ ਵੀ ਕੋਈ ਫਰਕ ਨਹੀਂ ਸੀ ਪਿਆ।
ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਿਆ ਕਿ ਫਿਰ ਮੈਨੂੰ ਕਈ ਸੰਗਤਾਂ ਨੇ, ਕਈ ਭੈਣ ਭਰਾਵਾਂ ਨੇ ਦੱਸਿਆ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ ਜਾਓ, ਉੱਥੇ ਅਰਦਾਸ ਬੇਨਤੀ ਕਰਵਾ ਕੇ ਆਓ। ਉੱਥੇ ਵੀ ਕਹਿੰਦੇ ਜਾ ਕੇ ਆਏ, ਪਰ ਕੋਈ ਫਰਕ ਨਹੀਂ ਸੀ ਪਿਆ। ਕਹਿੰਦੇ ਇਸ ਤਰ੍ਹਾਂ ਹੀ ਸਮਾਂ ਲੰਘਦਾ ਜਾਂਦਾ ਏ। ਭੈਣ ਦੱਸਦੇ ਆ ਕਿ ਮੈਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚੁਪਹਿਰਾ ਸਾਹਿਬ ਦੇ ਬਾਰੇ ਦਾ ਵੀ ਪਤਾ ਲੱਗਦਾ ਏ, ਜੋਤ ਦਾ ਵੀ। ਕਹਿੰਦੇ ਮੈਂ ਸਭ ਕਰਕੇ ਦੇਖਦੀ ਆ, ਪਰ ਮੈਨੂੰ ਕੋਈ ਫਰਕ ਨਹੀਂ ਪੈਂਦਾ। ਉਹ ਭੈਣ ਨੇ ਦੱਸਿਆ ਕਿ ਇਸ ਦੇ ਵਿੱਚ ਮੈਂ ਕੋਈ ਨਿੰਦਿਆ ਨਹੀਂ ਕੀਤੀ ਵੀ ਕਿਸੇ ਵੀ ਗੁਰਬਾਣੀ ਦੀ ਜਾਂ ਕਿਸੇ ਵੀ ਗੱਲ ਨੂੰ ਲੈ ਕੇ ਕਿ ਮੈਨੂੰ ਚੁਪਹਿਰਾ ਸਾਹਿਬ ਤੋਂ ਫਰਕ ਨਹੀਂ ਪਿਆ ਤੇ ਤੁਸੀਂ ਵੀ ਚੁਪਹਿਰਾ ਸਾਹਿਬ ਨਾ ਕੱਟੋ। ਕਹਿੰਦੇ ਹੋ ਸਕਦਾ ਕਿਤੇ ਨਾ ਕਿਤੇ ਮੇਰੇ ਤੋਂ ਕੋਈ ਗਲਤੀ ਰਹਿ ਗਈ ਹੋਵੇ, ਕਿਤੇ ਨਾ ਕਿਤੇ ਮੇਰੇ ਤੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਜਿਸ ਕਰਕੇ ਮੇਰੀ ਅਰਦਾਸ ਬੇਨਤੀ ਨਹੀਂ ਪੂਰੀ ਹੋਈ। ਤਾਂ ਖਾਲਸਾ ਜੀ ਭੈਣ ਕਹਿੰਦੀ ਕਿ ਇੱਕ ਦਿਨ ਮੈਂ ਗੁਰਦੁਆਰਾ ਸਾਹਿਬ ਜਾਂਦੀ ਆ। ਕਹਿੰਦੇ ਮੈਂ ਫਿਰ ਵੀ ਪਾਠ ਕਰਨਾ ਤਾਂ ਛੱਡਿਆ ਨਹੀਂ ਸੀ, ਨਾ ਹੀ ਚੁਪਹਿਰਾ ਸਾਹਿਬ ਕੱਟਣਾ ਛੱਡਿਆ ਸੀ, ਜੋਤ ਵੀ ਜਗਾਉਂਦੀ ਸੀ। ਪਰ ਕਹਿੰਦੇ ਇੱਕ ਦਿਨ ਮੇਰਾ ਮਨ ਬਹੁਤ ਉਦਾਸ ਸੀ। ਕਹਿੰਦੇ ਮੈਂ ਆਪਣਾ ਜਾਂਦੀ ਹਾਂ ਗੁਰਦੁਆਰਾ ਸਾਹਿਬ, ਪਿੰਡ ਦੇ ਜੋ ਗੁਰਦੁਆਰਾ ਸਾਹਿਬ ਸਾਨੂੰ ਲੱਗਦਾ ਏ, ਉੱਥੇ ਜਾ ਕੇ ਕਹਿੰਦੇ ਅਰਦਾਸ ਬੇਨਤੀ ਕਰਦੀ ਆ। ਤੇ ਕਹਿੰਦੇ ਪਿੰਡ ਤੋਂ ਹੀ ਇੱਕ ਬਜ਼ੁਰਗ ਮਾਤਾ ਜੀ ਉੱਥੇ ਗੁਰਦੁਆਰਾ ਸਾਹਿਬ ਤੇ ਬੈਠੇ ਹੁੰਦੇ ਨੇ, ਜਿਹੜੇ ਕਹਿੰਦੇ ਕਿ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਨੇ। ਕਹਿੰਦੇ ਉਹ ਅਕਸਰ ਸਾਡੇ ਘਰ ਵੀ ਉਹਨਾਂ ਦੀ ਆਉਣੀ ਜਾਣੀ ਸੀ। ਕਹਿੰਦੇ ਉੱਥੋਂ ਸਾਡੀ ਗੱਲਬਾਤ ਸ਼ੁਰੂ ਹੋ ਜਾਂਦੀ ਏ। ਕਹਿੰਦੇ ਉਹ ਮੈਨੂੰ ਪੁੱਛਣ ਲੱਗ ਜਾਂਦੇ ਨੇ ਕਿ ਕਿੱਥੋਂ ਦਵਾਈ ਖਾਂਦੇ ਹੋ, ਕਿਸ ਤਰ੍ਹਾਂ, ਵੀ ਤੁਹਾਨੂੰ ਕੋਈ ਫਰਕ ਪਿਆ? ਤਾਂ ਭੈਣ ਕਹਿੰਦੇ ਆ ਵੀ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਮੈਨੂੰ ਕੋਈ ਫਰਕ ਨਹੀਂ ਪਿਆ, ਵੀ ਮੈਂ ਬਹੁਤ ਅਰਦਾਸਾਂ ਬੇਨਤੀਆਂ ਵੀ ਕਰਵਾਈਆਂ ਨੇ, ਬਹੁਤ ਮੈਂ ਪਾਠ ਵੀ ਕਰਦੀ ਆ, ਸੇਵਾ ਵੀ, ਪਰ ਪਤਾ ਨਹੀਂ ਵਾਹਿਗੁਰੂ ਨੂੰ ਹਜੇ ਮਨਜ਼ੂਰ ਹੀ ਨਹੀਂ, ਮੇਰੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ। ਇਸ ਤਰ੍ਹਾਂ ਖਾਲਸਾ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਉਹ ਭੈਣ ਦੱਸਦੇ ਆ ਕਿ ਮਾਤਾ ਜੀ ਦੇ ਨਾਲ ਮੇਰੀ ਗੱਲਬਾਤ ਹੁੰਦੀ ਏ। ਕਹਿੰਦੇ ਉਹ ਮਾਤਾ ਜੀ ਮੈਨੂੰ ਦੱਸਦੇ ਆ ਕਿ ਤੂੰ ਹਰ ਰੋਜ਼ ਤੂੰ ਆਪਣਾ ਮੂਲ ਮੰਤਰ ਦਾ ਪਾਠ ਕਰਿਆ ਕਰ, ਵੀ ਤੇਰੇ ਕੋਲ 108 ਮਣਕਿਆਂ ਵਾਲੀ ਮਾਲਾ ਹੈਗੀ ਏ ਤਾਂ ਠੀਕ ਏ, ਨਹੀਂ ਤਾਂ ਤੂੰ ਗੁਰਦੁਆਰਾ ਸਾਹਿਬ ਤੋਂ ਲੈ ਜਾ ਤੇ ਉਹ 108 ਵਾਰ ਤੂੰ ਮੂਲ ਮੰਤਰ ਦਾ ਜਾਪ ਹਰ ਰੋਜ਼ ਕਰਿਆ ਕਰ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਤੇ ਉਹ ਭੈਣ ਕਹਿੰਦੇ ਮੈਂ ਘਰ ਆ ਕੇ ਨਾ, ਕਹਿੰਦੀ ਮੈਂ ਪਹਿਲਾਂ ਐਤਵਾਰ ਨੂੰ ਜੋਤ ਜਗਾਉਂਦੀ ਸੀ। ਕਹਿੰਦੇ ਫਿਰ ਮੈਂ ਜਦੋਂ ਸਵੇਰੇ ਅੰਮ੍ਰਿਤ ਵੇਲੇ ਉੱਠਦੀ ਸੀ, ਕਹਿੰਦੇ ਇਸ਼ਨਾਨ ਕਰਕੇ ਤੇ ਮੈਂ ਜੋਤ ਵੀ ਜਗਾ ਲੈਂਦੀ ਸੀ। ਤੇ ਕਹਿੰਦੇ ਨੀਚੇ ਬੈਠ ਕੇ ਮੈਂ ਕੋਲ ਜਲ ਰੱਖ ਕੇ 108 ਵਾਰ ਕਹਿੰਦੇ ਮੈਂ ਮੂਲ ਮੰਤਰ ਦਾ ਜਾਪ ਕਰਦੀ ਸੀ। ਕਹਿੰਦੇ ਹਰ ਰੋਜ਼ ਮੈਂ ਪਾਠ ਕਰਨਾ, ਮੂਲ ਮੰਤਰ ਦਾ ਜਾਪ ਵੀ ਕਰਨਾ, ਰਹਿਰਾਸ ਸਾਹਿਬ ਵੀ ਕਰਦੀ ਸੀ। ਕਹਿੰਦੇ ਸੰਡੇ ਨੂੰ ਮੈਂ ਚੁਪਹਿਰਾ ਸਾਹਿਬ ਵੀ ਕੱਟਦੀ ਸੀ।
ਕਿਉਂਕਿ ਖਾਲਸਾ ਜੀ, ਜਦੋਂ ਆਪਾਂ ਬਹੁਤ ਜਗ੍ਹਾ ਤੋਂ ਥੱਕ ਹਾਰ ਜਾਂਦੇ ਹਾਂ, ਜਦੋਂ ਆਪਾਂ ਨੂੰ ਕਿਤੋਂ ਵੀ ਫਰਕ ਨਹੀਂ ਪੈਂਦਾ, ਉਦੋਂ ਆਪਾਂ ਥੋੜ੍ਹੇ ਜਿਹੇ ਆਪਣੇ ਮਨ ਤੋਂ ਡੋਲ ਵੀ ਜਾਂਦੇ ਹਾਂ। ਆਪਾਂ ਨੂੰ ਹੁੰਦਾ ਏ ਕਿ ਨਹੀਂ ਵੀ ਆਪਾਂ ਨੂੰ ਕੋਈ ਫਰਕ ਨਹੀਂ ਪੈਣਾਗਾ ਤੇ ਆਪਾਂ ਹੁਣ ਛੱਡ ਦਈਏ। ਪਰ ਉਹ ਭੈਣ ਕਹਿੰਦੀ ਕਿ ਮੈਂ ਬਿਲਕੁਲ ਵੀ ਗੁਰੂ ਮਹਾਰਾਜ ਦਾ ਓਟ ਆਸਰਾ ਤੱਕੀ ਰੱਖਿਆ, ਬਿਲਕੁਲ ਵੀ ਕਹਿੰਦੇ ਮੈਂ ਸਾਥ ਨਹੀਂ ਛੱਡਿਆ, ਆਪਣਾ ਗੁਰੂ ਨਹੀਂ ਛੱਡਿਆ, ਨਾ ਹੀ ਮੈਂ ਗੁਰਬਾਣੀ ਛੱਡੀ ਆ। ਕਹਿੰਦੇ ਮੈਂ ਉਸੇ ਤਰ੍ਹਾਂ ਰੂਟੀਨ ਆਪਣੀ ਰੱਖੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਕਹਿੰਦੇ ਮੈਨੂੰ 3-4 ਮਹੀਨੇ ਵੀ ਨਹੀਂ ਜਾਂਦੇ, ਕਹਿੰਦੇ ਉਹੀ ਮੈਂ ਡਾਕਟਰ ਦੇ ਕੋਲ ਜਾਂਦੀ ਸੀ, ਉਹੀ ਮੇਰੀਆਂ ਦਵਾਈਆਂ ਸੀ, ਉਹੀ ਮੇਰੀਆਂ ਰਿਪੋਰਟਾਂ ਸੀ। ਕਹਿੰਦੇ ਕਿ ਜੋ ਮੈਨੂੰ ਪਹਿਲਾਂ ਕਾਫੀ ਸਾਲ ਤੋਂ ਫਰਕ ਨਹੀਂ ਸੀ ਪਿਆ, ਕਹਿੰਦੇ ਪਰ ਜਦੋਂ ਮੈਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕੀਤਾ, ਕਹਿੰਦੇ ਕਿ ਮੈਂ ਡਾਕਟਰ ਦੇ ਕੋਲ ਜਾਂਦੀ ਹਾਂ ਤੇ ਕਹਿੰਦੇ ਮੇਰੀਆਂ ਰਿਪੋਰਟਾਂ ਜਦੋਂ ਹੁੰਦੀਆਂ ਨੇ ਕਈ ਵਾਰ ਕਹਿੰਦੇ ਅਸੀਂ ਮਹੀਨੇ ਬਾਅਦ, ਕਈ ਵਾਰ 2-3 ਮਹੀਨਿਆਂ ਬਾਅਦ ਅਸੀਂ ਕਰਵਾਉਂਦੇ ਹੁੰਦੇ ਸੀ। ਕਹਿੰਦੇ ਅਸੀਂ ਨੋਰਮਲ ਹੀ ਜਿਵੇਂ ਜਾਂਦੇ ਸੀ ਡਾਕਟਰ ਦੇ ਕੋਲ ਮੈਡੀਸਿਨ ਲੈਣ, ਉਸੇ ਦਿਨ ਵੀ ਕਹਿੰਦੇ ਅਸੀਂ ਨੋਰਮਲ ਹੀ ਗਏ ਦੋਨੇ ਹਸਬੈਂਡ ਵਾਈਫ। ਉੱਥੇ ਜਾ ਕੇ ਅਸੀਂ ਰਿਪੋਰਟਾਂ ਕਰਵਾਈਆਂ। ਜਦੋਂ ਰਿਪੋਰਟਾਂ ਆਉਂਦੀਆਂ ਨੇ ਤਾਂ ਡਾਕਟਰ ਸਾਨੂੰ ਕਹਿੰਦੇ ਨੇ ਕਿ ਤੁਹਾਡੇ ਕੋਲ ਬੱਚਾ ਹੋਣ ਵਾਲਾ ਹੈ। ਖਾਲਸਾ ਜੀ ਭੈਣ ਕਹਿੰਦੇ ਕਿ ਜਦੋਂ ਡਾਕਟਰ ਸਾਨੂੰ ਇਸ ਤਰ੍ਹਾਂ ਕਹਿੰਦੇ ਨੇ ਤੇ ਸਾਨੂੰ ਬਿਲਕੁਲ ਵੀ ਯਕੀਨ ਨਹੀਂ ਆਉਂਦਾ, ਕਹਿੰਦੇ ਕਿਉਂਕਿ ਕਾਫੀ ਸਮਾਂ ਹੋ ਗਿਆ ਸੀ, ਕਿਉਂਕਿ ਡਾਕਟਰਾਂ ਨੇ ਵੀ ਰਿਸਪੌਂਸ ਦੇਣਾ ਛੱਡਤਾ ਸੀ ਵੀ ਸ਼ਾਇਦ ਕੋਈ ਸੋਲਿਊਸ਼ਨ ਹੋ ਜੇ। ਕਹਿੰਦੇ ਪਰ ਜਦੋਂ ਡਾਕਟਰ ਇਹ ਚੀਜ਼ ਕਹਿੰਦੇ ਨੇ, ਕਹਿੰਦੇ ਸਾਨੂੰ ਲੱਗਦਾ ਕਿ ਸਾਡੇ ਨਾਲ ਮਜ਼ਾਕ ਕਰਦੇ ਨੇ। ਕਹਿੰਦੇ ਅਸੀਂ ਦੁਬਾਰਾ ਤੋਂ ਪੁੱਛਦੇ ਹਾਂ, ਉਹ ਕਹਿੰਦੇ ਹਾਂਜੀ ਵੀ ਤੁਹਾਡੇ ਕੋਲ ਬੱਚਾ ਹੋਣ ਵਾਲਾ ਹੈ। ਉੱਥੋਂ ਖਾਲਸਾ ਜੀ ਭੈਣ ਕਹਿੰਦੇ ਕਿ ਅਸੀਂ ਮੈਡੀਸਨ ਲੈ ਕੇ, ਡਾਕਟਰ ਵੀ ਸਾਨੂੰ ਪੁੱਛਦੇ ਨੇ ਤੁਸੀਂ ਹੋਰ ਕਿਤੋਂ ਦਵਾਈ ਤਾਂ ਨਹੀਂ ਲਈ, ਸਭ ਕੁਝ ਪੁੱਛਦੇ ਨੇ। ਕਹਿੰਦੇ ਅਸੀਂ ਕਹਿੰਦੇ ਆ ਵੀ ਨਹੀਂ। ਕਹਿੰਦੇ ਅਸੀਂ ਉੱਥੋਂ ਰਿਪੋਰਟਾਂ ਕਰਵਾ ਕੇ ਦਵਾਈ ਲੈ ਕੇ ਘਰ ਆ ਜਾਂਦੇ ਹਾਂ। ਭੈਣ ਕਹਿੰਦੇ ਕਿ ਮੈਂ ਜ਼ਿਆਦਾ ਲੰਬਾ ਸਮਾਂ ਜਦੋਂ ਮੈਂ ਪਹਿਲਾਂ ਤਾਂ ਚੁਪਹਿਰਾ ਸਾਹਿਬ ਕਹਿੰਦੇ ਕੱਟਦੀ ਸੀ, ਪਾਠ ਵੀ ਕਰਦੀ ਸੀ। ਕਹਿੰਦੇ ਜਦੋਂ ਮੇਰੇ ਕੋਲ ਬੱਚਾ ਹੋਣ ਵਾਲਾ ਸੀ, ਕਹਿੰਦੇ ਮੈਨੂੰ ਡਾਕਟਰ ਨੇ ਕਾਫੀ ਰੈਸਟ ਦੱਸੀਆਂ ਸੀ। ਕਹਿੰਦੇ ਕਾਫੀ ਰੈਸਟ ਦੱਸਣ ਕਰਕੇ ਵੀ ਮੇਰੇ ਤੋਂ ਜ਼ਿਆਦਾ ਲੰਬਾ ਸਮਾਂ ਬੈਠਾ ਨਹੀਂ ਸੀ ਜਾਂਦਾ ਨੀਚੇ, ਤੇ ਕਹਿੰਦੇ ਮੈਂ ਸਿਰਫ ਮੂਲ ਮੰਤਰ ਦਾ ਜਾਪ ਹੀ ਕਰਦੀ ਸੀ। ਕਹਿੰਦੇ ਕਈ ਵਾਰ ਡਾਕਟਰਾਂ ਨੇ ਮੈਨੂੰ ਕਹਿਣਾ ਕਿ ਤੁਸੀਂ ਇਸ ਤਰ੍ਹਾਂ ਰੈਸਟ ਕਰੋ, ਅੱਗੇ ਪ੍ਰੋਬਲਮ ਵੀ ਆ ਸਕਦੀ ਏ। ਕਹਿੰਦੇ ਕਿ ਜੋ ਗੱਲਾਂ ਭੈਣ ਕਹਿੰਦੇ ਕਿ ਮੈਂ ਸ਼ੇਅਰ ਨਹੀਂ ਕਰ ਸਕਦੀ ਵੀ ਮੈਨੂੰ ਕਾਫੀ ਪ੍ਰੋਬਲਮ ਵੀ ਆਈਆਂ। ਕਹਿੰਦੇ ਉਸ ਵਜ੍ਹਾ ਦੇ ਕਰਕੇ ਮੈਂ ਨੀਚੇ ਜ਼ਿਆਦਾ ਬੈਠ ਨਹੀਂ ਸੀ ਸਕਦੀ ਜ਼ਿਆਦਾ ਸਮਾਂ। ਕਹਿੰਦੇ ਮੈਂ ਉਂਝ ਵੀ ਨਹੀਂ ਸੀ ਬੈਠ ਸਕਦੀ ਕਿਉਂਕਿ ਮੈਨੂੰ ਬੈੱਡ ਰੈਸਟ ਦੱਸੀ ਸੀ ਤੇ ਮੈਂ ਸਿਰਫ ਬੈੱਡ ਤੇ ਪੈਣਾ ਪੈਣਾ ਹੀ ਡਾਕਟਰ ਨੇ ਦੱਸਿਆ ਸੀ, ਜ਼ਿਆਦਾ ਬੈਠਣਾ ਵੀ ਨਹੀਂ ਸੀ ਦੱਸਿਆ। ਜਿਸ ਕਰਕੇ ਭੈਣ ਕਹਿੰਦੇ ਕਿ ਪਰ ਮੈਂ ਮੂਲ ਮੰਤਰ ਦਾ ਜਾਪ ਬਿਲਕੁਲ ਵੀ ਨਹੀਂ ਛੱਡਿਆ। 108 ਵਾਰ ਉਸੇ ਤਰ੍ਹਾਂ ਇਸ਼ਨਾਨ ਕਰਕੇ ਜੋਤ ਜਗਾ ਕੇ ਕੋਲ ਜਲ ਰੱਖ ਕੇ ਕਹਿੰਦੇ ਮੈਂ ਮੂਲ ਮੰਤਰ ਦਾ ਜਾਪ ਕਰਨਾ। ਕਹਿੰਦੇ ਜਿਹੜਾ ਜਲ ਸੀ ਉਹ ਛਕ ਕੇ ਜੇ ਆਪਣੇ ਪਰਿਵਾਰ ਦੇ ਵਿੱਚ ਸਭ ਨੂੰ ਦੇ ਕੇ ਤੇ ਬਾਕੀ ਦਾ ਜੋ ਜਲ ਸੀ ਉਹ ਘਰ ਦੇ ਵਿੱਚ ਮੈਂ ਛੱਟਾ ਦੇ ਦਿੰਦੀ ਸੀ।